ਜੀ, ਆਮ ਆਦਮੀ ਪਾਰਟੀ ਜਿਹੜੀ ਹੈ ਲੋਕਾਂ ਨੇ ਜਿਤਾਈ ਆ। ਜਿਹੜਾ ਇੱਕ ਮੈਸੇਜ ਜਾ ਰਿਹਾ ਸੀ, ਆਪੋਜੀਸ਼ਨ ਵਾਲੇ ਜਿਹੜੇ 10% ਹੈ ਨੇ ਪੂਰੇ ਪੰਜਾਬ 'ਚ, ਹਰ ਥਾਂ ਤੇ, ਹਰ ਜ਼ਿਲ੍ਹੇ 'ਚ, ਉਹ ਬੜਾ ਮੈਸੇਜ ਦੇ ਰਹੇ ਸੀ ਗਲਤ, ਪਾਰਟੀ ਇਦਾਂ, ਪਾਰਟੀ ਉਦਾਂ, ਹੋਂਦ ਨਹੀਂ ਆਉਂਦੀ। ਪਰ ਇਹ ਲੋਕਾਂ ਨੇ ਸਾਬਿਤ ਕਰ ਦਿੱਤਾ ਵਾ, ਇਹਨਾਂ ਦੇ ਦਿਲ 'ਚ ਅਸੀਂ ਰਾਜ ਕਰਦੇ ਆ। ਇਹਨਾਂ ਨੇ ਇੱਥੇ ਪਹੁੰਚਾਇਆ ਸੀ ਔਰ ਇਹਨਾਂ ਦੇ ਸਦਕੇ ਅੱਜ ਆਮ ਆਦਮੀ ਪਾਰਟੀ ਨੇ ਫਿਰ ਪੰਜਾਬ ਨੂੰ ਇੱਕ ਬੜਾ ਜਿਹੜਾ ਵਾ ਤਕੜਾ ਹੱਲਾ ਮਾਰ ਕੇ ਜਿਹੜਾ ਵਾ ਸਰਕਾਰ 'ਚ ਫਿਰ ਆਪਾਂ ਅੱਛੀ ਪੋਜੀਸ਼ਨ ਬਣਾਈ ਹੈ। ਆਉਂਦੀਆਂ ਇਦਾਂ ਆਉਂਦੀਆਂ, ਇਦਾਂ ਦੀ ਤੇ ਕੋਈ ਗੱਲਬਾਤ ਹੈ ਨਹੀਂ। ਨਾਲੇ ਉਹਨਾਂ ਨੇ ਕੋਈ ਸਬੂਤ ਥੋੜੀ ਹੈ, ਇਲਜ਼ਾਮ ਜਿੱਥੇ ਮਰਜ਼ੀ ਲਾ ਦੇਣ। ਔਰ ਗੈਂਗਸਟਰ ਨੂੰ ਸਾਈਡ ਰੱਖ ਕੇ ਜਿਹੜਾ ਵਾ ਉਸ ਜਿਹੜੀ ਜਨਤਾ ਨੇ ਆਪਣਾ ਸਬੂਤ ਦਿੱਤਾ, ਨਹੀਂ ਵੀ ਗੈਂਗਸਟਰਵਾਦ ਇਹਦਾ, ਫਿਰ ਇਹਦਾ ਮਤਲਬ ਇਹ ਜਨਤਾ ਨੂੰ ਗੈਂਗਸਟਰ ਕਹਿੰਦਾ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਜਨਤਾ ਨੇ ਆਪਣਾ ਪਿਆਰ ਦਿਖਾਇਆ ਵਾ ਔਰ ਆਪਣਾ ਸੁੱਖੀ ਰੰਧਾਵਾ ਦੀ ਹਾਰ ਹਰਾਈ ਆ। ਔਰ ਸੱਚਾਈ ਇਹ ਆ, ਸੁੱਖੀ ਰੰਧਾਵਾ ਜੋ ਆਪਣੇ ਆਪ 'ਚ ਇੱਕ ਬਹੁਤ ਜ਼ਿਆਦਾ ਹੰਕਾਰਿਆ ਸਮਝਦਾ ਸੀ ਔਰ ਉਹਦਾ ਬੇਟਾ ਜਿਹੜਾ ਉਦੇ ਆ, ਉਹ ਵੀ ਨਾਲ ਨਾਲ ਸੀ, ਬਟ ਇਹ ਆ ਡੇਰੇ ਦੀ ਜਨਤਾ ਨੇ ਜਵਾਬ ਦੇ ਦਿੱਤਾ ਵਾ ਕਿ ਹੰਕਾਰ ਤੋਂ ਉੱਪਰ ਕੁਛ ਨਹੀਂ ਆ, ਇਹ ਜਿਹੜਾ ਵਾ ਥੱਲੇ ਆਉਣਾ ਪੈਣਾ, ਪਰਮਾਤਮਾ ਪਹਿਲਾਂ। ਇਹ ਜੀ ਅਪ ਐਂਡ ਡਾਊਨ ਤੇ ਚੱਲਦੀਆਂ ਰਹਿੰਦੀਆਂ ਨੇ। ਨਾਲੇ ਜਿਹੜੇ ਲੀਡਰ ਨੇ, ਜਿਹੜੇ ਕੈਂਡੀਡੇਟ ਹੁੰਦੇ ਨੇ, ਇਹ ਮਸ਼ੀਨਾਂ 'ਚ ਹੀ ਤੇ ਸਾਡੀ ਕਿਸਮਤ ਹੁੰਦੀ ਹੈ ਜੀ।
ਇਹ ਜਿੱਤ ਇੱਕ ਇਤਿਹਾਸਕ ਜਿੱਤ ਆ ਕਿ ਇੱਕ ਹੰਕਾਰ ਨੂੰ ਹੰਕਾਰਿਆ ਗਿਆ ਸੋ ਮਾਰਿਆ ਗਿਆ। ਇਹ ਪੁਰਾਣੀ ਕਹਾਵਤ ਆ, ਦੁਨੀਆ ਦੇ ਵਿੱਚ ਜਦੋਂ ਦੀ ਦੁਨੀਆ ਪ੍ਰਚਲਿਤ ਹੋਈ ਆ, ਇਹ ਕਹਾਵਤ ਆ ਕਿ ਹੰਕਾਰਿਆ ਸੋ ਮਾਰਿਆ। ਅੱਜ ਸਾਬਤ ਹੋਇਆ, ਪਰਮਾਤਮਾ ਨੇ ਸਾਬਤ ਕਰਕੇ ਦੱਸਿਆ ਕਿ ਵਾਕਈ ਜਿਹੜਾ ਹੰਕਾਰ ਆ ਉਹਦੀ ਹਾਰ ਹੁੰਦੀ ਹੈ ਔਰ ਇਨਸਾਨੀਅਤ ਦੀ ਜਿੱਤ ਹੁੰਦੀ ਹੈ। ਸਰਦਾਰ ਗੁਰਦੀਪ ਸਿੰਘ ਰੰਧਾਵਾ ਇੱਕ ਚੰਗੀ ਸ਼ਖਸੀਅਤ ਦੇ ਮਾਲਕ ਨੇ, ਚੰਗੀ ਇਨਸਾਨੀਅਤ ਦੇ ਮਾਲਕ ਨੇ। ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਬਟਾਲੇ ਹਲਕੇ ਦੇ ਵਿਧਾਇਕ, ਜਿਨ੍ਹਾਂ ਨੂੰ ਮਾਣ ਸਨਮਾਨ ਪਾਰਟੀ ਵੱਲੋਂ ਮਿਲ ਰਿਹਾ, ਲੋਕਾਂ ਦਾ ਸਹਿਯੋਗ ਮਿਲ ਰਿਹਾ। ਦਿਨ ਪ੍ਰਤੀ ਦਿਨ ਉਹਨਾਂ ਦੀ ਜਿਹੜੀ ਚੜ੍ਹਦੀ ਕਲਾ ਵੇਖ ਕੇ ਇਹਨਾਂ ਲੋਕਾਂ ਦੇ ਵਿੱਚ ਸੀ ਵੀ ਸ਼ਾਇਦ ਉਹ ਆਮ ਘਰਾਂ ਦਾ ਕਾਕਾ ਤੇ ਕੱਲ੍ਹ ਦਾ ਕਾਕਾ, ਇਹਨੂੰ ਸਿਆਸਤ ਨਹੀਂ ਆਉਂਦੀ, ਇਹਨੂੰ ਸਿਆਣਪ ਨਹੀਂ ਆਉਂਦੀ। ਉਹਨਾਂ ਨੇ ਬੜੀ ਸਿਆਣਪ ਦੇ ਨਾਲ ਇਸ ਜਿੱਤ ਨੂੰ ਪ੍ਰਾਪਤ ਕੀਤਾ। ਸੋ ਇਹ ਬੜੀ ਵੱਡੀ ਜਿੱਤ।
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ, ਏਰੀਆ ਦੀ ਗੱਲ ਕਰਾਂ, ਤੇ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਪਹਿਲਾਂ ਬਟਾਲੇ ਵਾਲੇ ਲੋਕਾਂ ਦਾ, ਕਿਉਂਕਿ ਸਭ ਤੋਂ ਪਹਿਲੀ ਵਾਰ ਜਿਹੜੀ 2022 ਦੇ ਵਿੱਚ ਆ, ਲੋਕਾਂ ਨੇ ਆਪਣੇ ਵਿਸ਼ਵਾਸ ਨਾਲ ਮੇਰੇ ਸਤਿਕਾਰਯੋਗ ਵੱਡੇ ਭਰਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਤਾ ਕੇ ਬਣਾਈ ਸੀ। ਉਸ ਤੋਂ ਬਾਅਦ ਜਿਉਂ ਦੇ ਤਿਉਂ ਅਸੀਂ ਬਟਾਲੇ ਦੇ ਲੋਕ ਆ ਕੇ ਕੰਮ ਵੇਖਦੇ ਸੀ, ਕਿਉਂਕਿ ਡੇਰਾ ਵੀ ਲਾਗੇ ਹੀ ਆ, ਨਾਲ ਬਾਰਡਰ ਲੱਗਦਾ ਆਪਣੇ। ਸੋ ਇਸ ਕਰਕੇ ਅਸੀਂ ਉੱਥੇ ਗਏ ਆ, ਮਿਹਨਤ ਕੀਤੀ ਆ। ਇੰਚਾਰਜ ਜਿਹੜੇ ਸੀ ਉੱਥੋਂ ਦੇ ਡੇਰੇ ਦੇ, ਉਹ ਸਰਦਾਰ ਕੁਲਜੀਤ ਸਿੰਘ ਧਾਰੀਵਾਲ ਜੀ ਤੇ ਐਮਐਲਏ ਸਾਹਿਬ ਨੂੰ ਲਾਇਆ ਗਿਆ ਸੀ। ਸੋ ਅੱਜ ਉਹਨਾਂ ਦੀ ਮਿਹਨਤ ਹੀ ਆ ਜੀ, ਰੰਗ ਲਿਆਈ ਆ। ਸੋ ਲੋਕਾਂ ਦਾ ਜਿਹੜਾ ਸਾਥ ਵਾ, ਉਹ ਬਹੁਤ ਵੱਡਾ ਵਾ। ਜੇ ਆਪਾਂ ਇੱਕ ਪਰਮਿਸ਼ਨ ਨਾਲ ਕਿਸੇ ਧਰੇਕ ਨੂੰ ਵੀ ਢੋਨੇ ਆ ਨਾ ਜੀ, ਹਲੇ ਉਹਨੂੰ 2-3 ਸਾਲ ਹੋਇਆ ਹੋਏ ਤੇ ਉਹ ਬੜੀ ਔਖੀ ਢੱਟਦੀ ਆ। ਤੇ ਇਹ ਤੇ ਮੇਰਾ ਖਿਆਲ 20 ਸਾਲ ਦਾ ਸੀ ਜੀ, ਜਿਹਨੂੰ ਆਪਾਂ ਹਰਾਇਆ। ਸੋ ਇੱਕ ਗੱਲ ਹੋਰ, 2024 ਦੀ ਇਲੈਕਸ਼ਨ ਆਪਾਂ ਐਮਪੀ 'ਚ ਵੇਖੋ, ਜਿੱਥੇ ਹਾਰ ਹੋਏ ਉੱਥੇ ਹਾਰ ਮੰਨ ਲੈਣੀ ਚਾਹੀਦੀ ਆ। ਸੋ ਆਪਾਂ ਕਿਤੇ ਨਾ ਕਿਤੇ ਕੁਝ ਕਮੀਆਂ ਕਰਕੇ ਹੋ ਸਕਦਾ ਆਪਾਂ ਰਹਿ ਗਏ ਆ। ਉਦੋਂ ਇਹਦੇ ਬੇਟੇ ਨੇ ਨਾ ਇੱਕ ਗੱਲ ਕਹੀ ਸੀ, ਮੈਂ ਇੱਕ ਦਿਨ ਵੀਡੀਓ ਵੇਖਣ ਡਿਆ ਸੀ, ਉਦੋਂ ਕਹਿੰਦਾ ਵੀ ਚਾਚੀ ਵਾਲੇ ਤੇ ਲੱਗਦਾ ਘਰੇ ਚਲ ਗਏ ਆ, ਪਰ ਉਹਨੂੰ ਕਹਿਣਾ ਚਾਹੀਦਾ ਵੀ ਸੱਜਣਾ, ਜਦੋਂ ਤੱਕ ਤੇਰੇ ਪਰਿਵਾਰ ਤੇ ਗੱਲ ਨਾ ਕਰੇ, ਉਦੋਂ ਆਪਣੇ ਦੇ ਵੀ ਨਹੀਂ ਕਰਨੀ ਚਾਹੀਦੀ। ਸੋ ਚਾਚੀ ਵਾਲੇ ਘਰ ਨਹੀਂ ਗਏ, ਚਾਚੀ ਵਾਲੇ ਤੇਰੇ ਜੜ੍ਹਾਂ ਵੱਢਣ ਲਈ ਤੇਰੇ ਮਗਰ ਖਲੋਤੇ ਸੀ। ਸੋ ਇਸ ਕਰਕੇ
ਸ਼ੇਰੀ ਕਲਕੀ ਜਿੰਦਾਬਾਦ, ਸ਼ੇਰੀ ਕਲਕੀ।
ਇਹ ਇਸ ਦਿਨ ਦਾ ਜਵਾਬ ਸੀ ਤੇ ਮੈਂ ਅੱਜ ਵੀ ਮੌਜੂਦਾ ਸਰਪੰਚ ਆ, ਇਹਦੇ ਪੱਲੇ ਕੀ ਆ? ਹਾਂ, ਹੋ ਸਕਦਾ ਘੁੰਮਿਆ ਜਾਂ ਗੱਡੀਆਂ ਉਹਦੇ ਕੋਲ ਮੇਰੇ ਤੋਂ ਵੱਧ ਹੋਣ, ਪਰ ਸੱਜਣ ਦਾ ਜਿੰਨੀ ਮੇਰੀ ਵੱਧ ਉਹਨਾਂ ਕੋਲ ਕਿਤੇ। ਮੈਂ ਚਾਹੁੰਦਾ ਆਪਣੇ ਪਿੰਡ ਨੂੰ ਮੈਂ ਨੈਸ਼ਨਲ ਅਵਾਰਡ ਲੈ ਕੇ ਆਵਾਂ। ਸਾਡੇ ਨਾਲ ਹੀ ਆਪਣਾ ਸ਼ੀਨਾ ਪਿੰਡ ਆ ਜੀ, ਉਹ ਹਲਕਾ ਡੇਰੇ ਚ ਆ, ਉੱਥੋਂ ਦਾ ਮੇਰਾ ਭਰਾ ਪੰਥਦੀਪ ਸਰਪੰਚ ਆ, ਉਹਨੇ 7-8 ਨੈਸ਼ਨਲ ਅਵਾਰਡ ਲਏ ਆ। ਮੇਰਾ ਸੁਪਨਾ ਹੈ ਕਿ ਮੈਂ ਉਹਦੇ ਵਾਂਗੂ ਆਪਣਾ ਪਿੰਡ ਖੁਸ਼ਹਾਲ ਕਰਾਂ। ਸੋ ਸਾਡਾ ਜਿਹੜਾ ਪਿੰਡ ਆ, ਉਹ ਹਲਕਾ ਫਤਿਹਗੜ੍ਹ ਚੂੜੀਆਂ ਚ ਪੈਂਦਾ, ਉੱਥੋਂ ਦੇ ਸਰਦਾਰ ਬਲਬੀਰ ਸਿੰਘ ਪੰਨੂ ਆ, ਉਹ ਵੀ ਇੱਕ ਵੱਡੇ ਭਰਾ ਵਾਂਗੂ ਰੋਹ ਵੀ ਰੱਖਦੇ ਆ ਤੇ ਪਿਆਰ ਵੀ ਦਿੰਦੇ ਆ। ਉਹ ਕਹਿੰਦੇ ਵੀ ਤਗੜਾ ਹੋ, ਪਿੰਡ ਦਾ ਸਵਾਰ, ਜਿੱਥੇ ਲੋੜ ਆ ਅਸੀਂ ਬੈਠੇ ਆ। ਸੋ ਇਸ ਕਰਕੇ ਗੱਲ ਆ ਜਾਂਦੀ ਆ ਜੀ, ਜਿਹੜੀ ਬੰਦੇ ਦੀ ਮੈਂ ਆ ਨਾ, ਉਹ ਲੈ ਬੈਂਦੀ ਆ। ਜੇ ਅੱਜ ਇਹਨਾਂ ਦੀ ਹਾਰ ਵਾ, ਉਹ ਸਿਰਫ ਮੈਂ ਕਰਕੇ ਹੋਈ। ਸੋ ਇਸ ਕਰਕੇ ਲੋਕਾਂ ਦੇ ਮਗਰ ਮੈਨੂੰ ਕੱਲ ਦੇ ਬੜੇ ਫੋਨ ਆਏ ਵਧਾਈਆਂ ਦੇ, ਮੈਂ ਇੱਕੋ ਗੱਲ ਕਰਦਾ ਗਿਆ, ਮੈਂ ਕਿਹਾ ਵੀ ਭਰਾਵੋ, ਇਹ ਮਹਾਰਾਜ ਦੀ ਕਿਰਪਾ ਤੇ ਤੁਹਾਡੇ ਭਰਾਵਾਂ ਦੇ ਪੈਰਾਂ ਪਿੱਛੇ ਆ, ਹੋਰ ਇਸ ਤੋਂ ਵੱਧ ਕੁਝ ਨਹੀਂ।
ਸੋ ਦੇਖ।